ਦਿੱਲੀ ਤੋਂ ਖਬਰ ਆ ਰਹੀ ਹੈ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੇ ਈਵੀਐਮ ਦੀ ਮੁੜ ਗਿਣਤੀ ਨਾਲ ਇੱਕ ਹਰਿਆਣਾ ਦੀ ਪੰਚਾਇਤ ਦੀ ਜਿਹੜੀ ਚੋਣ ਆ, ਉਹ ਪਲਟ ਗਈ। ਜਿਹੜਾ ਪਹਿਲਾਂ ਉਮੀਦਵਾਰ ਜੇਤੂ ਕਰਾਰ ਹੋਇਆ ਸੀ, ਉਹਦੇ ਥਾਂ ਤੇ ਦੂਸਰੇ ਨੰਬਰ ਤੇ ਜਿਹੜਾ ਆਇਆ ਸੀ, ਉਹਨੂੰ ਜੇਤੂ ਕਰਾਰ ਦਿੱਤਾ ਗਿਆ ਵਾ, ਕਿਉਂਕਿ ਈਵੀਐਮ ਦੀ ਦੁਬਾਰਾ ਤੋਂ ਗਿਣਤੀ ਹੋਈ। ਮਸਲਾ ਹੈ ਹਰਿਆਣਾ ਦੇ ਪਾਣੀਪਤ ਜ਼ਿਲ੍ਹੇ ਦੇ ਪਿੰਡ ਬੁਆਣਾ ਲੱਖੂ ਦਾ। ਦੋ ਨਵੰਬਰ ਦੋ ਹਜ਼ਾਰ ਬਾਈ ਨੂੰ ਚੋਣਾਂ ਹੋਈਆਂ ਸੀ ਔਰ ਉਹਨਾਂ ਚੋਣਾਂ ਦੇ ਵਿੱਚ ਕੁਲਦੀਪ ਸਿੰਘ ਨਾਂ ਦਾ ਸ਼ਖਸ ਜਿਹੜਾ ਸੀ, ਉਹਨੂੰ ਜੇਤੂ ਕਰਾਰ ਦਿੱਤਾ ਗਿਆ। ਮੋਹਿਤ ਕੁਮਾਰ ਦੂਜੇ ਨੰਬਰ ਤੇ ਸੀ। ਮੋਹਿਤ ਕੁਮਾਰ ਨੇ ਕੋਰਟ ਦੇ ਵਿੱਚ ਗੁਹਾਰ ਲਾਈ, ਉਹਨੇ ਟ੍ਰਿਬਿਊਨਲ ਦਾ ਰੁਖ ਕੀਤਾ। ਟ੍ਰਿਬਿਊਨਲ ਨੇ ਉਹਦੀ ਗੱਲ ਮੰਨ ਲਈ ਕਿ ਮੁੜ ਗਿਣਤੀ ਈਵੀਐਮ ਦੀ ਹੋਣੀ ਚਾਹੀਦੀ ਹੈ, ਲੇਕਿਨ ਕੁਲਦੀਪ ਸਿੰਘ ਜਿਹੜਾ ਸਰਪੰਚ ਚੁਣਿਆ ਗਿਆ ਸੀ, ਉਹਨੇ ਹਾਈ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਟ੍ਰਿਬਿਊਨਲ ਦੇ ਫੈਸਲੇ ਦੇ ਉਲਟ ਫੈਸਲਾ ਦਿੱਤਾ, ਯਾਨੀ ਦੁਬਾਰਾ ਗਿਣਤੀ ਦੀ ਲੋੜ ਨਹੀਂ। ਮੋਹਿਤ ਕੁਮਾਰ ਸੁਪਰੀਮ ਕੋਰਟ ਦੇ ਵਿੱਚ ਗਿਆ ਔਰ ਸੁਪਰੀਮ ਕੋਰਟ ਨੇ ਹੁਣ ਕਿਹਾ ਕਿ ਦੁਬਾਰਾ ਗਿਣਤੀ ਹੋਵੇ। ਦੁਬਾਰਾ ਗਿਣਤੀ ਦੇ ਵਿੱਚ ਮੋਹਿਤ ਕੁਮਾਰ ਨੂੰ ਇਕਵੰਜਾ ਵੋਟਾਂ ਜ਼ਿਆਦਾ ਮਿਲੀਆਂ, ਇੱਕ ਹਜ਼ਾਰ ਇਕਵੰਜਾ ਮਿਲੀਆਂ ਤੇ ਕੁਲਦੀਪ ਸਿੰਘ ਨੂੰ ਇੱਕ ਹਜ਼ਾਰ ਵੋਟ। ਸੋ ਮੋਹਿਤ ਕੁਮਾਰ ਜਿਹੜਾ ਵਾ, ਇਹ ਜੇਤੂ ਕਰਾਰ ਦਿੱਤਾ ਗਿਆ ਵਾ। ਪਹਿਲੀ ਵਾਰੀ ਹੋਇਆ ਕਿ ਈਵੀਐਮ ਦੀ ਗਿਣਤੀ ਦੇ ਨਾਲ, ਮੁੜ ਗਿਣਤੀ ਦੇ ਨਾਲ ਜਿਹੜਾ ਨਤੀਜਾ ਵਾ, ਉਹ ਪਲਟਿਆ ਹੋਵੇ। ਕੈਨੇਡਾ ਦੇ ਵਿੱਚ ਮੈਂ ਵੇਖਿਆ ਵਾ, ਇੱਥੇ ਈਵੀਐਮ ਤੇ ਨਹੀਂ ਹੁੰਦੀਆਂ ਇੱਥੇ, ਲੇਕਿਨ ਇੱਥੇ ਕਈ ਵਾਰ ਇਹਨਾਂ ਫੈਡਰਲ ਇਲੈਕਸ਼ਨ ਦੇ ਵਿੱਚ ਦੋ ਤਿੰਨ ਥਾਵਾਂ ਤੇ ਚੋਣਾਂ ਜਿਹੜੀਆਂ ਵਾ, ਉਹ ਪਲਟੀਆਂ ਵਾ, ਲੇਕਿਨ ਇੰਡੀਆ ਦੇ ਵਿੱਚ ਪਹਿਲੀ ਵਾਰੀ ਹੋਇਆ। ਹਾਲੀ ਤੇ ਪੰਚਾਇਤ ਚੋਣਾਂ 'ਚ ਹੀ ਹੋਇਆ, ਲੇਕਿਨ ਇਹ ਇੱਕ ਨਵਾਂ ਰੁਝਾਨ ਆ ਔਰ ਮੇਰਾ ਖਿਆਲ ਵਿਧਾਨ ਸਭਾ ਤੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ, ਜਿੱਥੇ ਵਿਨਿੰਗ ਮਾਰਜਨ ਬੜਾ ਥੋੜਾ ਵਾ, ਉੱਥੇ ਸ਼ਾਇਦ ਇਹ ਰੁਝਾਨ ਸ਼ੁਰੂ ਹੋ ਸਕਦਾ ਵਾ। ਹੁਣ ਦੂਜੀ ਖਬਰ ਤੇ ਵਧਦੇ ਹਾਂ। ਕੱਲ ਮੈਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ ਕਿ ਅਮਰੀਕਾ 'ਚ ਇੱਕ ਲਾਸ ਏਂਜਲਸ ਦੇ ਨੇੜੇ ਗੁਰਦੁਆਰੇ ਦੇ ਬਾਹਰ ਇੱਕ ਸੱਤਰ ਸਾਲਾ ਬਜ਼ੁਰਗ ਹਰਪਾਲ ਸਿੰਘ ਤੇ ਜਾਨਲੇਵਾ ਹਮਲਾ ਹੋਇਆ ਸੀ। ਇੱਕ ਸ਼ਖਸ ਨੇ ਉਹਨਾਂ ਨਾਲ ਉਹਨਾਂ ਤੇ ਗੋਲਫ ਸਟਿਕਸ ਦੇ ਨਾਲ ਹਮਲਾ ਕੀਤਾ ਸੀ। ਕਾਫੀ ਗੰਭੀਰ ਰੂਪ 'ਚ ਜ਼ਖਮੀ ਹੋਇਆ, ਹਸਪਤਾਲ 'ਚ ਇਸ ਲਈ ਆਖਰੀ ਸਾਹਾਂ ਲਈ ਉਹ ਲੜ ਰਹੇ ਨੇ। ਪੁਲਿਸ ਨੇ ਚੁਤਾਲੀ ਸਾਲਾਂ ਦੇ ਇੱਕ ਸ਼ਖਸ ਨੂੰ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਵਾ ਔਰ ਦੇਖਦੇ ਹਾਂ ਕਿ ਇਹ ਕੇਸ ਦਾ ਹਾਲੀ ਕੀ ਬਣਦਾ ਵਾ। ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਕਿਹਾ ਵਾ ਕਿ ਪੁਲਿਸ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਆ। ਇਹੋ ਜਿਹੀ ਨਸਲੀ ਹਿੰਸਾ ਜਾਂ ਰੇਸਿਸਟ ਅਟੈਕ ਜਿਹੜੇ ਨੇ, ਇਹ ਬਹੁਤ ਮੰਦਭਾਗੀ ਗੱਲ ਹੈ। ਬਿਲਕੁਲ ਅਸੀਂ ਉਹਨਾਂ ਨਾਲ ਸਹਿਮਤ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਬਜ਼ੁਰਗ ਨੂੰ ਇਨਸਾਫ ਜ਼ਰੂਰ ਮਿਲੇਗਾ ਔਰ ਬਜ਼ੁਰਗ ਜਿਹੜੇ ਨੇ, ਉਹ ਸਿਹਤਮੰਦ ਵੀ ਜਲਦੀ ਹੋ ਜਾਣਗੇ। ਅਗਲੀ ਖਬਰ ਜਿਹੜੀ ਆ, ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਨਾਲ ਸੰਬੰਧਿਤ ਆ। ਗਾਜ਼ੀਆਪੁਰ ਦੇ ਰਾਜਨਗਰ ਇਲਾਕੇ ਦੇ ਵਿੱਚ ਹਰਭਜਨ ਸਿੰਘ ਨਾਂ ਦੇ ਇੱਕ ਇੱਕ ਆਦਮੀ ਦੀ ਬੇਰਹਿਮੀ ਨਾਲ ਅੱਗ ਲਾ ਕੇ ਹੱਤਿਆ ਕਰ ਦਿੱਤੀ ਗਈ ਸੀ, ਉਹਨਾਂ ਦਾ ਘਰ ਵੀ ਜਲਾ ਦਿੱਤਾ ਗਿਆ ਸੀ। ਇਸ ਕੇਸ ਦੇ ਵਿੱਚ ਉਹਦੀ ਪਤਨੀ ਨੇ, ਪਰਿਵਾਰ ਨੇ ਕੇਸ ਲੜਿਆ। ਉੱਨੀ ਸੌ ਛਿਆਸੀ ਚ ਜਿਹੜੀ ਹੇਠਲੀ ਅਦਾਲਤ ਸੀ, ਉਹਨੇ ਇਸ ਕੇਸ ਦੇ ਵਿੱਚ ਜਿਹੜੇ ਚਾਰ ਦੋਸ਼ੀ ਸਨ, ਜੋ ਪਰਿਵਾਰ ਮੁਤਾਬਕ ਦੋਸ਼ੀ ਸਨ, ਜਿਨ੍ਹਾਂ ਨੇ ਹਰਭਜਨ ਸਿੰਘ ਨੂੰ ਔਰ ਉਹਨਾਂ ਦੇ ਘਰ ਨੂੰ ਅੱਗ ਲਾਈ ਸੀ, ਉਹਨਾਂ ਨੂੰ ਬਰੀ ਕਰ ਦਿੱਤਾ ਸੀ। ਲੇਕਿਨ ਸੁਪਰੀਮ ਕੋਰਟ ਨੇ, ਦਿੱਲੀ ਹਾਈ ਕੋਰਟ ਨੇ, ਇਹ ਮਸਲਾ ਫਿਰ ਦਿੱਲੀ ਹਾਈ ਕੋਰਟ ਗਿਆ, ਬੜੇ ਸਾਲ ਸੁਣਵਾਈ ਹੇਠ ਰਿਹਾ। ਫਾਈਨਲੀ ਦਿੱਲੀ ਹਾਈ ਕੋਰਟ ਨੇ ਫਰੈਸ਼ ਟ੍ਰਾਇਲ ਦੇ ਹੁਕਮ ਦਿੱਤੇ ਨੇ ਕਿ ਇਹਦੀ ਦੁਬਾਰਾ ਟ੍ਰਾਇਲ ਹੋਵੇ। ਸੋ ਉਨਤਾਲੀ ਸਾਲਾਂ ਬਾਅਦ ਇੱਕ ਜਿਹੜਾ ਕੋਰਟ ਦਾ ਫੈਸਲਾ ਵਾ, ਉਹਨੂੰ ਪਲਟਿਆ ਗਿਆ ਵਾ ਔਰ ਇਹ ਦੁਬਾਰਾ ਉੱਨੀ ਸੌ ਚੁਰਾਸੀ ਦੇ ਜਿਹੜੀ ਸਿੱਖਾਂ ਦੇ ਖਿਲਾਫ ਹਿੰਸਾ ਹੋਈ ਸੀ, ਕਤਲੇਆਮ ਹੋਇਆ ਸੀ, ਉਹਦੇ ਦੁਬਾਰਾ ਤੋਂ ਟ੍ਰਾਇਲ ਚੱਲੇਗਾ। ਕੋਰਟ ਨੇ ਕਿਹਾ ਕਿ ਜਾਂਚ ਸਹੀ ਤਰੀਕੇ ਨਾਲ ਨਹੀਂ ਕੀਤੀ ਗਈ ਤੇ ਨਾਲ ਹੀ ਐਡੀਸ਼ਨਲ ਸੈਸ਼ਨ ਜੱਜ ਨੇ ਇਹ ਚਾਰਾਂ ਨੂੰ ਬਰੀ ਕੀਤਾ ਸੀ, ਉਹਨੇ ਵੀ ਆਪਣੀ ਕਾਰਗੁਜ਼ਾਰੀ ਸਹੀ ਤਰੀਕੇ ਨਾਲ ਨਹੀਂ ਨਿਭਾਈ। ਕੋਰਟ ਨੇ ਹੋਰ ਵੀ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਵਾ ਜਿਹੜੀਆਂ ਬਹੁਤ ਵਾਜਬ ਨੇ। ਕੋਰਟ ਨੇ ਕਿਹਾ ਕਿ ਇਹਦੀ ਜਾਂਚ ਵੀ ਸਹੀ ਨਹੀਂ ਸੀ, ਨਾ ਹੀ ਇਹ ਕੋਰਟ ਨੇ ਚੰਗੀ ਤਰ੍ਹਾਂ ਇਹਦਾ ਇਹਦਾ ਇਹਦੀ ਪੈਰਵਾਈ ਕੀਤੀ ਔਰ ਜੇ ਇਸ ਤਰ੍ਹਾਂ ਹੁੰਦਾ ਰਿਹਾ, ਕੋਰਟ ਦਾ ਕਹਿਣਾ ਵਾ, ਜੇ ਇਸ ਤਰ੍ਹਾਂ ਹੁੰਦਾ ਰਿਹਾ ਤੇ ਲੋਕਾਂ ਦਾ ਜਿਹੜਾ ਜਿਹੜੇ ਲੋਕਾਂ ਦੇ ਮੌਲਿਕ ਅਧਿਕਾਰ ਨੇ, ਹਰਭਜਨ ਸਿੰਘ ਦੇ ਪਰਿਵਾਰ ਦੇ ਜਿਹੜੇ ਮੌਲਿਕ ਅਧਿਕਾਰ ਨੇ, ਉਹਨਾਂ ਤੋਂ ਵਾਂਝੇ ਰਹਿਣਗੇ ਔਰ ਇਸ ਦੇ ਨਾਲ ਲੋਕਾਂ ਦਾ ਅਦਾਲਤਾਂ ਦੇ ਵਿੱਚ, ਕਾਨੂੰਨ ਦੇ ਵਿੱਚ, ਕਾਨੂੰਨ ਪ੍ਰਣਾਲੀ ਦੇ ਵਿੱਚ ਜਿਹੜਾ ਜਿਹੜੀ ਆਸ ਆ, ਜਿਹੜੀ ਉਮੀਦ ਆ, ਉਹ ਖਤਮ ਹੋ ਜਾਵੇਗੀ। ਬਹੁਤ ਅਹਿਮ ਟਿੱਪਣੀ ਆ ਦਿੱਲੀ ਹਾਈ ਕੋਰਟ ਦੀ ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ, ਜਿਹੜੇ ਵਾਕਈ ਦੋਸ਼ੀ ਨੇ, ਉਹਨਾਂ ਨੂੰ ਸਜ਼ਾ ਇਸ ਕੇਸ ਦੇ ਵਿੱਚ ਜ਼ਰੂਰ ਮਿਲੂਗੀ। ਦੇਰ ਆਏ ਦਰੁਸਤ ਆਏ। ਉਨਤਾਲੀ ਸਾਲ ਆਲਮੋਸਟ ਇਸ ਕੇਸ ਨੂੰ ਇਕਤਾਲੀ ਸਾਲ ਹੋ ਗਏ, ਉਨਤਾਲੀ ਸਾਲ ਤੇ ਫੈਸਲੇ ਨੂੰ ਹੋ ਗਏ, ਉੱਨੀ ਸੌ ਚੁਰਾਸੀ ਚ ਛਿਆਸੀ ਫੈਸਲਾ ਆਇਆ ਸੀ, ਲੇਕਿਨ ਇਕਤਾਲੀ ਸਾਲਾਂ ਬਾਅਦ ਇਨਸਾਫ ਦੀ ਹਾਲੀ ਵੀ ਕੁਝ ਪਰਿਵਾਰ ਗੁਹਾਰ ਲਾ ਰਹੇ ਨੇ। ਕਿੰਨੇ ਅਫਸੋਸ ਦੀ ਇਹ ਗੱਲ ਹੈ। ਲਾਸਟ ਖਬਰ ਤੇ ਆਉਂਦੇ ਆਪਾਂ। ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਮੋਦੀ ਅਗਲੇ ਮਹੀਨੇ ਅਮਰੀਕਾ ਆ ਰਹੇ ਨੇ। ਯੂਨਾਈਟਿਡ ਨੇਸ਼ਨਸ ਦਾ ਜਨਰਲ ਇਜਲਾਸ ਜਿਹੜਾ ਵਾ, ਜਨਰਲ ਅਸੈਂਬਲੀ ਦਾ ਇਜਲਾਸ, ਅੱਸੀਵਾਂ ਇਜਲਾਸ ਜਿਹੜਾ ਵਾ, ਉਹ ਨੌਂ ਸਤੰਬਰ ਨੂੰ ਸ਼ੁਰੂ ਹੋਣ ਜਾ ਰਿਹਾ ਵਾ। ਤੇਈ ਤੋਂ ਉਨੱਤੀ ਤੱਕ ਤਕਰੀਰਾਂ ਹੋਣਗੀਆਂ ਤਕਰੀਰਾਂ ਹੋਣਗੀਆਂ। ਵਰਲਡ ਲੀਡਰ ਜਿਹੜੇ ਨੇ ਉਹ ਯੂਨਾਈਟਿਡ ਨੇਸ਼ਨਸ ਨੂੰ ਐਡਰੈਸ ਕਰਨਗੇ, ਡੋਨਲਡ ਟਰੰਪ ਵੀ ਐਡਰੈਸ ਕਰਨਗੇ। ਪ੍ਰਧਾਨ ਮੰਤਰੀ ਮੋਦੀ ਛੱਬੀ ਤਰੀਕ ਨੂੰ ਆਪਣਾ ਭਾਸ਼ਣ ਦੇਣਗੇ। ਉਹਨਾਂ ਦਾ ਅਮਰੀਕਾ ਆਉਣਾ, ਯੂਨਾਈਟਿਡ ਨੇਸ਼ਨਸ ਦੇ ਵਿੱਚ ਯੂਨਾਈਟਿਡ ਨੇਸ਼ਨਸ ਦੇ ਥਰੂ ਲੋਕਾਂ ਨੂੰ ਸੰਬੋਧਿਤ ਕਰਨਾ ਬਹੁਤ ਇੰਪੋਰਟੈਂਟ ਆ, ਕਿਉਂਕਿ ਹਾਲ ਦੀ ਘੜੀ ਦੇ ਵਿੱਚ ਹੀ ਅਮਰੀਕਾ ਵੱਲੋਂ ਦੇ ਤੇ ਪੰਜਾਹ ਪਰਸੈਂਟ ਟੈਰਿਫ ਲਾਏ ਨੇ, ਇੰਡੀਅਨ ਗੁੱਡਸ ਤੇ ਪੰਜਾਹ ਪਰਸੈਂਟ ਟੈਰਿਫ ਲਾਏ ਨੇ। ਔਰ ਇੱਕ ਹੋਰ ਵੀ ਡਿਵੈਲਪਮੈਂਟ ਹੋਈ ਆ ਕਿ ਭਾਰਤ ਪਾਕਿਸਤਾਨ ਤਣਾਅ ਦੇ ਦਰਮਿਆਨ ਉੱਥੋਂ ਦੇ ਜਿਹੜੇ ਫੌਜ ਦੇ ਮੁਖੀ ਨੇ ਜਨਰਲ ਆਸਿਫ ਮੁਨੀਰ, ਉਹ ਲਗਾਤਾਰ ਅਮਰੀਕਾ, ਦੂਜੀ ਵਾਰੀ ਅਮਰੀਕਾ ਹੁਣੇ ਆ ਕੇ ਗਏ ਨੇ। ਇੰਜ ਲੱਗ ਰਿਹਾ ਵਾ ਕਿ ਅਮਰੀਕਾ ਔਰ ਪਾਕਿਸਤਾਨ ਦੇ ਵਿੱਚ ਇੱਕ ਨਵੀਂ ਦੋਸਤੀ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ। ਸੋ ਪ੍ਰਧਾਨ ਮੰਤਰੀ ਮੋਦੀ ਦਾ ਅਮਰੀਕਾ ਆਉਣਾ, ਔਰ ਸਾਈਡਲਾਈਨਸ ਤੇ ਯੂਨਾਈਟਿਡ ਨੇਸ਼ਨਸ ਵਾਸਤੇ ਆ ਰਹੇ ਆ, ਜਨਰਲ ਅਸੈਂਬਲੀ ਵਾਸਤੇ ਆ ਰਹੇ ਆ, ਲੇਕਿਨ ਸਾਈਡਲਾਈਨਸ ਤੇ ਉਹਨਾਂ ਦੀ ਅਮਰੀਕਨ ਅਫੀਸ਼ੀਅਲਸ ਨਾਲ ਸ਼ਾਇਦ ਆਸ ਹੈ ਕਿ ਡੋਨਲਡ ਟਰੰਪ ਨਾਲ ਵੀ ਗੱਲਬਾਤ ਹੋਵੇਗੀ ਔਰ ਦੇਖਦੇ ਹਾਂ ਕਿ ਇਸ ਟ੍ਰਿਪ ਦੇ ਵਿੱਚੋਂ, ਇਸ ਗੱਲਬਾਤ ਦੇ ਵਿੱਚੋਂ ਕੀ ਨਿਕਲਦਾ, ਟੈਰਿਫ ਰਿਵਾਈਜ਼ ਹੁੰਦੇ ਕਿ ਨਹੀਂ ਹੁੰਦੇ, ਔਰ ਦੂਸਰਾ ਜਿਹੜਾ ਭਾਰਤ ਅਮਰੀਕਾ ਦੇ ਰਿਸ਼ਤੇ ਜਿਹੜੇ ਨੇ ਉਹਨਾਂ ਨੂੰ ਰੀਰਾਈਟ ਕੀਤਾ ਜਾਂਦਾ, ਸਾਡੇ ਹਿੱਤ ਦੇ ਵਿੱਚ ਦੁਬਾਰਾ ਤੋਂ ਰੀਰਾਈਟ ਕੀਤਾ ਜਾਂਦਾ ਜਾਂ ਨਹੀਂ, ਇਹ ਦੇਖਣਾ ਹੋਵੇਗਾ।